Talwandi Sabo ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਲਜਿੰਦਰ ਕੌਰ ਨੇ ਸਵੇਰ ਵੇਲੇ ਵੋਟ ਅਧਿਕਾਰ ਦਾ ਇਸਤੇਮਾਲ ਕੀਤਾ। ਤਲਵੰਡੀ ਸਾਬੋ ਵਿਧਾਨ ਸਭਾ ਸੀਟ ਜੀਤ ਮਹਿੰਦਰ ਸਿੰਘ ਦੇ ਅਕਾਲੀ ਦਲ 'ਚ ਸ਼ਾਮਲ ਹੋ ਜਾਣ ਤੇ ਖਾਲੀ ਹੋਈ ਹੈ। ਬਲਜਿੰਦਰ ਕੌਰ ਨੇ ਕਿਹਾ ਕਿ ਉਹਨਾਂ ਨੂੰ ਸਵੇਰ ਤੋਂ ਹੀ ਲੋਕਾਂ ਦਾ ਚੰਗਾ ਹੁੰਗਾਰਾ ਮਿਲ ਰਿਹਾ ਹੈ।
ਕੀ ਲੱਗਦਾਗਾ ਅੱਜ ਦੇ ਦਿਨ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪਾਂਸ ਮਿਲੇਗਾ?
ਜੀ, ਮੈਨੂੰ ਬਹੁਤ ਚੰਗਾ ਰਿਸਪੌਂਸ ਆ ਰਿਹਾ ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰਾ ਜਿਹੜਾ ਪਿੰਡ ਜਗ੍ਹਾ ਰਾਮ ਤੀਰਥ ਔਰ ਮੈਂ ਆਪਣੀ ਵੋਟ ਇੱਥੇ ਪੋਲ ਕਰ ਰਹੀ ਹਾਂ। ਜੀ।
ਜਿਹੜਾ ਕਾਫੀ ਮਸਲਾ ਬਣਿਆ ਹੋਇਆ ਹੈਗਾ, ਕੱਲ ਵੀ ਇੱਥੇ ਇੱਕ ਘਟਨਾ ਹੋਈ, ਉਸ ਤੋਂ ਬਾਅਦ ਤੁਸੀਂ ਸ਼ਿਕਾਇਤਾਂ ਵੀ ਕੀਤੀਆਂ, ਪ੍ਰੈਸ ਸਟੇਟਮੈਂਟ ਵੀ ਦਿੱਤੀਆਂ। ਅੱਜ ਦਾ ਮਾਹੌਲ ਤੁਹਾਨੂੰ ਠੀਕ ਲੱਗ ਰਿਹਾ ਹੈਗਾ?
ਹਾਂਜੀ, ਅੱਜ ਦਾ ਮਾਹੌਲ ਠੀਕ ਹੈ ਬਿਲਕੁਲ।
1,44,000 ਵੋਟਰ ਇਸ ਹਲਕੇ 'ਚ ਨੇ, ਤਿੰਨ ਉਮੀਦਵਾਰ, ਤਿਕੋਣਾ ਮੁਕਾਬਲਾ ਇੱਥੇ। ਆਮ ਆਦਮੀ ਪਾਰਟੀ ਤੋਂ ਬਲਜਿੰਦਰ ਕੌਰ ਚੋਣ ਲੜ ਰਹੇ ਨੇ, ਕਾਂਗਰਸ ਤੋਂ ਹਰਮਿੰਦਰ ਜੱਸੀ ਅਤੇ ਅਕਾਲੀ ਦਲ ਤੋਂ ਜੀਤ ਮਹਿੰਦਰ ਸਿੱਧੂ। ਤੁਸੀਂ ਦੇਖ ਸਕਦੇ ਹੋ ਸਵੇਰ ਤੋਂ ਹੀ VOTING ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਸਵੇਰ ਤੋਂ ਹੀ ਲੋਕਾਂ 'ਚ, ਕਿਉਂਕਿ ਜ਼ਿਮਨੀ ਚੋਣ ਦੇ ਅੰਦਰ ਕਾਫੀ ਉਤਸ਼ਾਹ ਹੁੰਦਾ ਔਰ ਪਾਰਟੀਆਂ ਬਿਲਕੁਲ ਗਰਾਊਂਡ ਲੈਵਲ ਤੇ ਕੰਮ ਕਰਦੀਆਂ ਨੇ, ਇਸ ਕਰਕੇ VOTING ਸਵੇਰ ਤੋਂ ਹੀ ਸ਼ੁਰੂ ਹੋ ਚੁੱਕੀ ਹੈ ਕਿ ਤੁਸੀਂ ਦੇਖ ਸਕਦੇ ਹੋ ਹਰ ਵਰਗ ਦੇ ਨੌਜਵਾਨ ਵੀ ਵੋਟ ਪਾਉਣ ਆਏ ਨੇ, ਨੌਜਵਾਨ ਤੋਂ ਲੈ ਕੇ ਬਜ਼ੁਰਗ ਤੱਕ, ਮਹਿਲਾਵਾਂ ਵੀ ਨੇ।